ਦੇਖੋ, ਅੱਜ ਸਾਡੇ ਚੇਅਰਮੈਨ ਸਾਹਿਬ ਦੇ ਬਲਰਾਜ ਕਟੋਰਾ ਜੀ ਦੇ ਪਰਿਵਾਰ 'ਚ ਸ਼ਾਦੀ ਸੀ, ਉਹ ਉੱਥੇ ਅਟੈਂਡ ਕਰਨ ਆਏ ਸੀ ਤੇ ਮੈਨੂੰ ਪਤਾ ਲੱਗਿਆ ਵੀ ਇੱਥੇ ਦਹੀਆ ਸਾਹਿਬ ਨੇ ਲੋਕਾਂ ਦੀ ਸੇਵਾ ਵਾਸਤੇ, ਸ਼੍ਰੀ ਰਜਨੀਸ਼ ਦਹੀਆ ਜੀ ਨੇ ਲੋਕਾਂ ਦੀ ਸੇਵਾ ਵਾਸਤੇ ਬਹੁਤ ਵਧੀਆ ਦਫ਼ਤਰ ਚਲਾ ਰੱਖਿਆ। ਸੋ ਮੇਰੇ ਮਨ 'ਚ ਤਾਂਘ ਸੀ ਮੈਂ ਦਫ਼ਤਰ ਦੇਖਾਂ ਤੇ ਔਰ ਸੱਚੀ ਮੈਂ ਇਹਨਾਂ ਦਾ ਧੰਨਵਾਦੀ ਹਾਂ ਵੀ ਬਹੁਤ ਵਧੀਆ, ਅੱਛੀ ਗੱਲ ਹੈ, ਜੇ ਦਫ਼ਤਰ ਅੱਛਾ ਤੇ ਫਿਰ ਤੁਸੀਂ ਸੇਵਾ ਵੀ ਚੰਗੀ ਤਰ੍ਹਾਂ ਕਰ ਸਕਦੇ ਹੋ। ਸੋ ਮੈਂ ਤਾਂ ਸਾਡੇ ਹੋਰ ਸਾਰੇ ਐਮਐਲਏ ਸਾਹਿਬਾਨ ਨੂੰ ਵੀ ਕਹਿੰਦਾ ਵੀ ਉਹ ਦੇਖ ਕੇ ਜਾਣ ਤੇ ਇਸ ਤਰ੍ਹਾਂ ਦੇ ਦਫ਼ਤਰ ਹਰੇਕ ਕੌਂਸਟੀਚੁਐਂਸੀ ਦੇ ਵਿੱਚ ਚਲਾਉਣ। ਬਹੁਤੇ ਐਮਐਲਏ ਸਾਹਿਬਾਨ ਕੋਲ ਹੈਗੇ ਆ ਦਫ਼ਤਰ, ਲੇਕਿਨ ਜਿਨ੍ਹਾਂ ਕੋਲੇ ਹੈ ਨਹੀਂ ਉਹ ਇਸ ਤਰ੍ਹਾਂ ਦੇ ਦਫ਼ਤਰ ਚਲਾਉਣ।
ਸਰ, ਇੱਕ ਪੰਜਾਬ ਵਿੱਚ ਮਤਲਬ ਹੁਣ ਪੰਜਾਬ ਪ੍ਰਧਾਨ ਤੁਸੀਂ ਅਲੱਗ ਤੋਂ ਪਾਰਟੀ ਨੇ ਬਣਾਇਆ ਸਰ, ਔਰ ਕੀ ਮੈਸੇਜ ਮਤਲਬ ਦੇਣਾ ਚਾਹੁੰਦੇ ਪੰਜਾਬ ਦੇ ਲੋਕਾਂ ਨੂੰ?
ਦੇਖੋ, ਸਾਰੀਆਂ ਆਰਗੇਨਾਈਜੇਸ਼ਨਾਂ ਆਪਦੀ ਆਪਦੀ ਮਤਲਬ ਅਹੁਦੇਦਾਰੀਆਂ ਦਿੰਦੀਆਂ ਰਹਿੰਦੀਆਂ ਔਰ ਹਰੇਕ ਪਾਰਟੀ ਦਾ ਆਪਦਾ ਪ੍ਰਧਾਨ ਹੁੰਦਾ। ਸੋ ਹੁਣ ਆਮ ਆਦਮੀ ਪਾਰਟੀ ਨੇ ਵੀ ਨਵਾਂ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਨੂੰ ਲਾਇਆ, ਸੋ ਮੇਰੇ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਵਧਾਈ, ਸ਼ੁਭਕਾਮਨਾਵਾਂ। ਬਾਕੀ ਸਪੀਕਰ ਦਾ ਸਾਰਾ ਸਾਂਝਾ ਹੁੰਦਾ, ਮੈਂ ਤਾਂ ਸਾਰੇ ਸਾਰੇ ਪ੍ਰਧਾਨਾਂ ਨੂੰ ਸ਼ੁਭਕਾਮਨਾਵਾਂ ਦਿੰਦਾ।
ਸਰ, ਇੱਕ ਆਪ ਸੁਪਰੀਮੋ ਦੇ ਉੱਪਰ ਜਿਹੜਾ ਜਲ ਪਦਾਰਥ ਜਿਹੜਾ ਸੁੱਟਿਆ ਗਿਆ ਹੈਗਾ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੈਗੇ ਹੋ ਜੀ?
ਉਹ ਬੜਾ ਮਤਲਬ ਮੰਦਭਾਗਾ ਹੈ। ਉਹ ਐਕਚੁਅਲੀ ਬੀਜੇਪੀ ਦੀ ਬੁਖਲਾਹਟ ਹੈ। ਬੀਜੇਪੀ ਨੇ ਸਾਰੇ ਸ਼ੜਯੰਤਰ ਰਚ ਕੇ ਉੱਥੇ ਦੇਖ ਲਏ, ਭਰਾ ਭਰਾ ਨੂੰ ਲੜਾ ਕੇ ਦੇਖ ਲਿਆ, ਦੰਗੇ ਕਰਾ ਕੇ ਦੇਖ ਲਏ, ਕੰਮ ਰੁਕਵਾ ਕੇ ਦੇਖ ਲਏ, ਡਰਾ ਕੇ ਦੇਖ ਲਏ, ਜੇਲ੍ਹਾਂ 'ਚ ਪਾ ਕੇ ਦੇਖ ਲਏ, ਸਾਲ ਸਾਲ ਬਿਨਾਂ ਕਿਸੇ ਗੱਲ ਦੇ ਜੇਲ੍ਹਾਂ 'ਚ ਰੱਖਿਆ ਸਾਡੇ ਮੰਤਰੀਆਂ ਨੂੰ, ਸੀਐਮ ਸਾਹਿਬ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ ਵੀ ਜੇਲ੍ਹ 'ਚ ਰੱਖਿਆ, ਸੰਜੇ ਸਿੰਘ ਜੀ ਨੂੰ ਵੀ ਜੇਲ੍ਹ 'ਚ ਰੱਖਿਆ, ਮਨੀਸ਼ ਸਿਸੋਦੀਆ ਜੀ ਨੂੰ ਵੀ ਜੇਲ੍ਹ 'ਚ ਰੱਖਿਆ।
ਸੋ ਇਹਨਾਂ ਨੂੰ ਜੇਲ੍ਹ 'ਚ ਰੱਖ ਕੇ ਉਹ ਟੁੱਟੇ ਨਹੀਂ। ਸੋ ਹੁਣ ਇਸ ਤਰ੍ਹਾਂ ਦੀਆਂ ਕੋਝੀਆਂ ਹਰਕਤਾਂ ਨਾਲ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਹੈ। ਸੋ ਇਹਦੇ ਨਾਲ ਤਾਂ ਸਗੋਂ ਦਿੱਲੀ ਵਾਲਿਆਂ ਦਾ ਜਿਹੜਾ ਅਰਵਿੰਦ ਜੀ 'ਚ ਵਿਸ਼ਵਾਸ ਹੈ ਹੋਰ ਪੱਕਾ ਹੋਏਗਾ, ਕਿਉਂਕਿ ਇਹੀ ਹੈ ਜਿਹੜਾ ਉਹਨਾਂ ਲਈ ਲੜਦਾ ਹੈ। ਦੇਖੋ ਯਾਰ, ਗਰੀਬ ਬੰਦੇ ਦੇ ਬੱਚੇ ਵਧੀਆ ਸਕੂਲ 'ਚ ਪੜ੍ਹਨ, ਉਹਨੂੰ ਹੋਰ ਕੀ ਚਾਹੀਦਾ ਹੈ? ਕਿਸੇ ਆਮ ਛੋਟੇ ਘਰ ਦੇ ਬੱਚੇ ਦਾ ਇਲਾਜ ਵਧੀਆ ਹੋ ਜੇ, ਉਹਨੂੰ ਹੋਰ ਕੀ ਚਾਹੀਦਾ? ਮੁਫਤ ਹੋ ਜੇ, ਉਹਨੂੰ ਹੋਰ ਕੀ ਚਾਹੀਦਾ? ਸਭ ਤੋਂ ਵੱਡਾ ਖਰਚਾ ਅੱਜ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਤਾਂ ਚਲੋ ਹੁਣ ਠੀਕ ਹੋ ਗਿਆ, ਬਾਕੀ ਸੂਬਿਆਂ ਦੇ ਵਿੱਚ ਬਿਜਲੀ ਦੇ ਬਿੱਲ ਦਾ। ਜਿਹਦਾ ਬਿਜਲੀ ਦਾ ਬਿੱਲ ਆਉਂਦਾ ਹੀ ਨਹੀਂ, ਉਹਨੂੰ ਹੋਰ ਕੀ ਚਾਹੀਦਾ? ਸੋ ਦਿੱਲੀ ਵਾਲੇ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਦੇ ਨਾਲ ਹੋਰ ਡਟ ਕੇ ਖੜੇ ਹੋਣਗੇ ਔਰ ਇਹ ਬੀਜੇਪੀ ਨੂੰ ਇਹਨਾਂ ਬੇਸ਼ਰਮੀ ਵਾਲੀਆਂ ਇਹ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ।
ਸਪੀਕਰ ਸਾਹਿਬ, ਕੱਲ ਇੱਕ ਐਸਜੀਪੀਸੀ ਦੀ ਜਿਹੜੀ ਮੀਟਿੰਗ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ ਜੀ, ਉਹ ਤਾਂ ਹੁੰਦੀਆਂ ਰਹਿੰਦੀਆਂ, ਪਰ ਮੈਂ ਚਾਹੁੰਦਾ ਵੀ ਐਸਜੀਪੀਸੀ ਆਪਦਾ ਕੰਮ ਚੰਗੀ ਤਰੀਕੇ ਨਾਲ ਕਰੇ।
ਨਹੀਂ ਤੁਹਾਨੂੰ ਲੱਗਦਾ ਜੀ ਸਰ ਵੀ
ਕੀ ਕੀ ਫੈਸਲੇ ਆ ਸਕਦੇ ਤੁਸੀਂ, ਮਤਲਬ ਉਸ ਫੈਸਲੇ?
ਉਹ ਮੈਂ ਹੁਣ ਉਹਨਾਂ ਤੇ ਮੈਂ ਕੀ ਹਾਂ ਮੈਂ ਉਹਦੇ ਤੇ ਕੀ ਕਮੈਂਟ ਕਰਾਂ?
ਧਾਰਮਿਕ ਮਸਲਾ ਜੀ।
ਸਰ, ਬੀਜੇਪੀ ਦੇਖੋ ਵੀ ਇਹਨੇ ਕੂੜ ਬਾਜ਼ਾਰ 'ਚ ਜਿਵੇਂ ਤੁਸੀਂ ਕਹਿੰਦੇ ਹੋ ਪ੍ਰਚਾਰ ਕਰਦੀ ਹੈ, ਲੇਕਿਨ ਉਸ ਦੇ ਬਾਵਜੂਦ ਵੀ ਕਈ ਸਟੇਟਾਂ 'ਚ ਜਿੱਤ ਵੀ ਉਹਨਾਂ ਨੂੰ ਹਾਸਲ ਹੁੰਦੀ ਹੈ। ਇਹ ਜਿੱਤ ਦੇ ਮਗਰ ਕਿਵੇਂ ਵੇਖਦੇ ਹੋ? ਕੋਈ ਕਾਂਗਰਸ ਅੱਜ ਈਵੀਐਮ ਨੂੰ ਲੈ ਕੇ ਵੀ ਪ੍ਰਦਰਸ਼ਨ ਕਰਦੀ ਦਿਖਾਈ ਦਿੱਤੀ ਦਿੱਲੀ ਵਿੱਚ।
ਦੇਖੋ, ਜੇ ਕੋਈ ਪ੍ਰਦਰਸ਼ਨ ਹੋ ਰਿਹਾ ਹੈ ਤਾਂ ਉਹਦਾ ਪਿੱਛੇ ਕੋਈ ਕਾਰਨ ਤਾਂ ਰਹੇਗਾ ਹੀ। ਸੋ ਸੀਰੀਅਸਲੀ ਲੈਣਾ ਚਾਹੀਦਾ, ਜੇ ਕੋਈ ਪੋਲੀਟੀਕਲ ਨੁਮਾਇੰਦਾ ਕੋਈ ਗੱਲ ਕਰਦਾ, ਉਹਦੀ ਗੱਲ ਨੂੰ ਸੀਰੀਅਸਲੀ ਲੈਣਾ ਚਾਹੀਦਾ।
ਕਿਸਾਨਾਂ ਦੇ ਮੁੱਦੇ ਨੂੰ ਸਰ ਕਿੱਦਾਂ ਦੇਖਦੇ ਹੈਗੇ ਹੋ?
ਸਰ ਤੁਸੀਂ
ਕਿ ਕਿਸਾਨ ਛੇ ਤਰੀਕ ਨੂੰ ਜਿਹੜਾ ਅ, ਦਿੱਲੀ ਦੇ ਵਿੱਚ ਦੁਬਾਰਾ ਜਿਹੜਾ ਪ੍ਰੋਟੈਸਟ ਕਰਨ ਦੇ ਲਈ ਜਾ ਰਹੇ ਹੈਗੇ ਜਥੇ।
ਦੇਖੋ, ਜੇ ਤੁਸੀਂ ਦੇਸ਼ ਨੂੰ ਮਜ਼ਬੂਤ ਕਰਨਾ ਨਾ, ਤੁਸੀਂ ਵਿਸ਼ਵ ਗੁਰੂ ਬਣਾਉਣਾ, ਤਾਂ ਕਿਸਾਨ ਨੂੰ ਮਜ਼ਬੂਤ ਕਰਨਾ ਪਏਗਾ, ਕਿਉਂਕਿ ਕਿਸਾਨ ਅੱਸੀ ਪਰਸੈਂਟ ਦੇਸ਼ ਦੇ ਲੋਕ ਕਿਸਾਨੀ ਤੇ ਨਿਰਭਰ ਆ। ਭਾਵੇਂ ਕਿਸਾਨ ਹੋ ਗਿਆ, ਮਜ਼ਦੂਰ ਹੋ ਗਿਆ, ਦੁਕਾਨਦਾਰ ਹੋ ਗਿਆ, ਰੇਹੜੀ ਵਾਲਾ ਹੋ ਗਿਆ, ਫੜੀ ਵਾਲਾ ਹੋ ਗਿਆ, ਡਰਾਈਵਰ ਹੋ ਗਿਆ, ਕੋਈ ਵੀ ਹੋ ਗਿਆ, ਇਹ ਕਿਸਾਨੀ ਤੇ ਨਿਰਭਰ ਹੈ। ਸੋ ਕਿਸਾਨਾਂ ਦੇ ਮੁੱਦਿਆਂ ਨੂੰ ਗੰਭੀਰਤਾ ਪੂਰਵਕ ਲੈ ਕੇ ਹੱਲ ਕਰਨਾ ਚਾਹੀਦਾ ਹੈ। ਕੇਂਦਰ ਸਰਕਾਰ ਨੂੰ ਇਸ ਤਰ੍ਹਾਂ ਦੇ ਮਜ਼ਾਕ ਨਹੀਂ ਕਰਨੇ ਚਾਹੀਦੇ ਕਿਸੇ ਨਾਲ।
ਸਰ, ਪੰਜਾਬ ਦੇ ਵਿੱਚ ਵੀ ਮਤਲਬ ਕਿ ਉਹਨਾਂ ਦੇ ਆਗੂ ਨੂੰ ਜਿਹੜਾ ਚੱਕਿਆ ਗਿਆ, ਉਸ ਨੂੰ ਲੁਧਿਆਣੇ ਵੀ ਮਤਲਬ ਰੱਖਿਆ ਗਿਆ। ਤੁਸੀਂ ਉਹਨਾਂ ਨੇ ਵੀ ਵਿਰੋਧ ਕੀਤਾ ਵੀ ਇਸ ਗੱਲ ਦਾ ਵੀ ਮਤਲਬ ਸਾਡਾ ਪੰਜਾਬ 'ਚ ਵੀ ਧੱਕਾ ਹੋ ਰਿਹਾ। ਵੀ ਤੁਸੀਂ ਸਮਝਦੇ ਹੋ ਵੀ ਮਤਲਬ ਕਿਸਾਨਾਂ ਦੇ ਨਾਲ ਇੱਥੇ ਵੀ ਹੋ ਰਿਹਾ ਤੇ ਸੈਂਟਰ 'ਚ ਵੀ ਹੋ ਰਿਹਾ?
ਨਹੀਂ ਨਹੀਂ, ਪੰਜਾਬ ਸਰਕਾਰ ਦਾ ਜਿੱਥੋਂ ਤੱਕ ਮੈਨੂੰ ਜਿਹੜੀ ਜਾਣਕਾਰੀ ਹੈ, ਉਹ ਬਿਲਕੁਲ ਕਿਸਾਨਾਂ ਦੇ ਨਾਲ ਹੈ।
ਸਰ, ਬੈਲਟ ਪੇਪਰ 'ਚ ਸਰ ਤੁਸੀਂ ਮਤਲਬ ਸੂਟੇਬਲ ਹੈ ਇਸ ਚੁਣਾਵ ਲਈ?
ਦੇਖੋ, ਬਤੌਰ ਸਪੀਕਰ ਮੇਰੀਆਂ ਕੁਝ ਲਿਮਿਟੇਸ਼ਨ ਆ, ਮੈਂ ਉਹ ਹਰੇਕ ਮੁੱਦੇ ਤੇ ਆਪਦੀ ਰਾਏ ਦੇ ਨਹੀਂ ਸਕਦਾ, ਲੇਕਿਨ ਹਾਂ, ਐਸਾ ਸਿਸਟਮ ਹੋਣਾ ਚਾਹੀਦਾ ਜਿਹਦੇ ਤੇ ਕਿਸੇ ਨੂੰ ਵੀ ਇਤਰਾਜ਼ ਨਾ ਹੋਵੇ। ਇੱਕ ਜੇ ਸੌ ਬੰਦੇ ਚੋਂ ਇੱਕ ਬੰਦੇ ਨੂੰ ਵੀ ਇਤਰਾਜ਼ ਹੈ ਨਾ, ਤਾਂ ਉਹ ਸਿਸਟਮ ਨਹੀਂ ਹੋਣਾ ਚਾਹੀਦਾ, ਕਿਉਂਕਿ ਬੜੀ ਵੱਡੀ ਗੱਲ ਹੈ ਇਹ। ਸਾਡੀ ਇਹ ਲੋਕਤੰਤਰ ਦੀ ਨੀਂਹ ਹੈ ਜਿਹੜੀ ਸਾਡੀ VOTING system, ਇਹਦੇ ਲੋਕਾਂ ਦਾ ਵਿਸ਼ਵਾਸ ਬਣਿਆ ਰਹਿਣਾ ਚਾਹੀਦਾ।
ਸਰ, ਪੰਜਾਬ 'ਚ ਕਿਹੜੇ ਹੋਰ ਕੋਈ ਕੰਮ ਹੈ ਜਿਹੜੇ ਮਤਲਬ ਕਿ ਪਹਿਲ ਦੇ ਆਧਾਰ 'ਤੇ ਜਿਹੜੀ ਹੁਣ ਕਰਨ ਜਾ ਰਹੀ ਹੈ ਜੀ ਪੰਜਾਬ ਸਰਕਾਰ ਤਾਂ ਕਿ ਲੋਕਾਂ ਨੂੰ ਫਾਇਦਾ ਹੋ ਸਕੇ?
ਦੇਖੋ, ਉਹ ਤਾਂ ਉਹ ਤਾਂ ਐਮਐਲਏ ਸਾਹਿਬ ਦੱਸ ਸਕਦੇ ਨੇ ਜਾਂ ਮੰਤਰੀ ਦੱਸ ਸਕਦੇ ਨੇ ਜਾਂ ਮੁੱਖ ਮੰਤਰੀ ਸਾਹਿਬ ਦੱਸ ਸਕਦੇ। ਮੈਂ ਵਿਧਾਨ ਸਭਾ ਦੱਸ ਦੱਸ ਸਕਦਾ। ਵਿਧਾਨ ਸਭਾ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਜਲਦੀ ਮੌਕ ਸੈਸ਼ਨ ਕਰਾਇਆ ਜਾਏਗਾ, ਜਿਹਦੇ 'ਚ ਬੱਚਿਆਂ ਨੂੰ ਉੱਥੇ ਮੁੱਖ ਮੰਤਰੀ, ਸਪੀਕਰ, ਮੰਤਰੀ, ਐਮਐਲਏ ਬਣਾ ਕੇ ਬਿਠਾਇਆ ਜਾਏਗਾ ਔਰ ਉਹਨਾਂ ਦੀ ਉੱਥੇ ਪ੍ਰੋਪਰ ਡਿਸਕਸ਼ਨ ਕਰਾਈ ਜਾਏਗੀ ਤਾਂ ਕਿ ਫਿਊਚਰ ਦੇ ਲੀਡਰ ਬਣ ਸਕਣ।
ਇਹ ਪਹਿਲੀ ਵਾਰੀ ਸਰ ਇਦਾਂ ਹੋ ਰਿਹਾ ਹੋਵੇਗਾ ਜੀ?
ਹਾਂ, ਇਹ ਫਸਟ ਟਾਈਮ ਹੋਏਗਾ ਜੀ, ਪੰਜਾਬ ਦੇ ਵਿੱਚ ਫਸਟ ਟਾਈਮ ਹੋਏਗਾ, ਹੋਰ ਸਟੇਟਾਂ 'ਚ ਹੋਇਆ।
ਕੱਟੀ ਪੰਜਾਬ।
ਇਹ ਇਹਨਾਂ ਦਾ ਦੌਰਾ ਹੈਗਾ ਸੀਗਾ ਜੀ ਅੱਜ ਦਾ ਸਪੈਸ਼ਲ।
ਮਾਨਯੋਗ ਸਪੀਕਰ ਸਾਹਿਬ ਅੱਜ ਸਾਡੇ ਚੇਅਰਮੈਨ ਬਲਰਾਜ ਸਿੰਘ ਕਟੋਰਾ, ਫਿਰੋਜ਼ਪੁਰ ਸ਼ਹਿਰ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ, ਉਹਨਾਂ ਦੀ ਬੇਟੀ ਦੇ ਵਿਆਹ ਅ, ਵਿਆਹ ਦੇ ਵਿੱਚ ਆਏ ਸੀ। ਉਹ ਇੱਕ ਨਿੱਜੀ ਯਾਤਰਾ ਸੀ ਤੇ ਅਸੀਂ ਸਾਰੇ ਉੱਥੇ ਸੀਗੇ ਤੇ ਸਪੀਕਰ ਸਾਹਿਬ ਨੇ ਅ, ਦਿਲੀ ਇੱਛਾ ਜ਼ਾਹਰ ਕੀਤੀ ਕਿ ਉਹ ਮੇਰੇ ਨਾਲ ਮੇਰੇ ਦਫ਼ਤਰ ਬਹਿਣਾ ਚਾਹੁੰਦੇ ਨੇ ਵੀ ਅ, ਉੱਥੇ ਚਾਹ ਪੀਣੀ ਹੈ, ਤੇ ਮੈਂ ਕਿਹਾ ਜੀ ਆਇਆਂ ਨੂੰ ਜੀ, ਤੇ ਬਸ ਉਸੇ ਚੱਕਰ ਦੇ ਵਿੱਚ ਸਪੀਕਰ ਸਾਹਿਬ ਆਏ ਨੇ। ਮੈਂ ਧੰਨਵਾਦੀ ਹਾਂ ਮਾਨਯੋਗ ਸਪੀਕਰ ਸਾਹਿਬ ਦਾ ਕਿ ਉਹਨਾਂ ਨੇ ਅ, ਗਰੀਬ ਖਾਨੇ ਦੇ ਵਿੱਚ ਪੈਰ ਰੱਖਿਆ।
ਅ, ਫਿਰੋਜ਼ਪੁਰ ਦੀ ਕੋਈ ਡਿਵੈਲਪਮੈਂਟ ਨੂੰ ਲੈ ਕੇ ਕੋਈ ਚਰਚਾ ਸਰ ਕੀਤੀ ਗਈ ਹੋਵੇ ਜੀ ਤੁਹਾਡੇ ਵੱਲੋਂ?
ਅ, ਵਿਚਾਰ ਚਰਚਾ ਦੇਖੋ, ਫਿਰੋਜ਼ਪੁਰ ਦਿਹਾਤੀ ਦੇ ਜਿਹੜੇ ਹੈਗੇ ਨੇ ਵਿਕਾਸ ਕਾਰਜਾਂ ਲਈ ਤਾਂ ਮੈਂ ਸ਼ੁਰੂ ਤੋਂ ਹੀ, ਜਿਸ ਦਿਨ ਦੀ ਫਿਰੋਜ਼ਪੁਰ ਦਿਹਾਤੀ ਦੇ ਲੋਕਾਂ ਨੇ ਮੈਨੂੰ ਬਾਗਡੋਰ ਦਿੱਤੀ ਹੈ, ਮੈਂ ਉਸੇ ਦਿਨ ਤੋਂ ਲੱਗਿਆ ਹੋਇਆ। ਔਰ ਵਿਧਾਨ ਸਭਾ ਸ- ਦੇ ਵਿੱਚ ਤਾਂ ਸਿਰਫ ਮੁੱਦੇ ਜਿਹੜੇ ਹੈਗੇ ਉਹ ਅ, ਚੁੱਕੇ ਜਾਂਦੇ ਨੇ, ਉਹਨਾਂ ਦਾ ਜਿਹੜਾ ਹੈਗਾ ਸਰਕਾਰ ਜਵਾਬ ਦਿੰਦੀ ਹੈਗੀ ਹੈ ਔਰ ਉਹਨਾਂ ਤੇ ਹੱਲ ਹੁੰਦੇ ਨੇ। ਤੇ ਅ, ਹੁਣ ਤੱਕ ਜਿੰਨੇ ਵੀ ਸੈਸ਼ਨ ਹੋਏ ਨੇ, ਮੈਂ ਫਿਰੋਜ਼ਪੁਰ ਦੇ ਜੋ ਵੀ ਮੁੱਦੇ ਨੇ ਜਿਹੜੇ ਕਿ ਡਾਇਰੈਕਟਲੀ ਇਨਵੋਲਵ ਨੇ ਪਬਲਿਕ ਇੰਟਰਸਟ ਨਾਲ, ਉਹ ਮੈਂ ਚੁੱਕੇ ਨੇ। ਔਰ ਆਉਂਦੇ ਵੀ ਵਿਧਾਨ ਸਭਾ ਸੈਸ਼ਨ ਦੇ ਵਿੱਚ ਇੱਕ ਦੋ ਮੁੱਦੇ ਹੈਗੇ ਨੇ ਜੋ ਮੈਂ ਰੱਖੂੰਗਾ, ਜਦੋਂ ਜਿਹੋ ਜਿਹਾ ਮੈਨੂੰ ਸਮਾਂ ਮਿਲਿਆ ਤੇ ਉਹ ਮੁੱਦੇ ਅਸੀਂ ਵਿਧਾਨ ਸਭਾ ਦੇ ਵਿੱਚ ਪੇਸ਼ ਕਰਾਂਗੇ।
ਅ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਉੱਪਰ ਜਿਹੜਾ ਅ, ਪਾਣੀ ਸੁੱਟਿਆ ਗਿਆ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੈਗੇ ਹੋ ਜੀ?
ਅਹ ਇਹ ਬਹੁਤ ਹੀ ਗੰਦੀ ਹਰਕਤ ਹੈਗੀ ਹੈ ਔਰ ਇਸ ਤੋਂ ਪਹਿਲਾਂ ਵੀ ਦੋ ਤਿੰਨ ਵਾਰੀ ਇਹ ਐਪੀਸੋਡ ਹੋ ਚੁੱਕੇ ਨੇ। ਔਰ ਇਸ ਤੋਂ ਪਹਿਲਾਂ ਜਿਹੜੀ, ਕਿਉਂਕਿ ਅ, ਮਾਨਯੋਗ ਸੀਐਮ ਸਾਹਿਬ ਅਰਵਿੰਦ ਕੇਜਰੀਵਾਲ ਸਾਹਿਬ, ਨੈਸ਼ਨਲ ਕਨਵੀਨਰ ਆਮ ਆਦਮੀ ਪਾਰਟੀ, ਤੁਹਾਨੂੰ ਪਤਾ ਹੀ ਹੈ ਕਿ ਉਹ ਪੈਦਲ ਯਾਤਰਾ ਕਰ ਰਹੇ ਨੇ, ਪੈਦਲ ਮਾਰਚ ਕਰ ਰਹੇ ਨੇ ਔਰ ਦਿੱਲੀ ਦੇ ਕੋਨੇ-ਕੋਨੇ ਤੱਕ, ਦਿੱਲੀ ਦੇ ਇੱਕ ਇੱਕ ਵੋਟਰ ਤੱਕ ਉਹ ਆਪਣੀ ਉਹ ਪਹੁੰਚ ਰਹੇ ਨੇ। ਔਰ ਬੀਜੇਪੀ ਇਸ ਚੀਜ਼ ਤੋਂ ਬੁਖਲਾਈ ਹੋਈ ਹੈ, ਕਿਉਂਕਿ ਬੀਜੇਪੀ ਨੂੰ ਪਤਾ ਹੈ ਕਿ ਲਗਾਤਾਰ ਤਿੰਨ ਇਲੈਕਸ਼ਨਾਂ ਦੇ ਵਿੱਚ ਬੀਜੇਪੀ ਬਹੁਤ ਅ, ਕਰਾਰੀ ਹਾਰ ਆਮ ਆਦਮੀ ਪਾਰਟੀ ਤੋਂ ਅ, ਜਿਹੜੀ ਹੈਗੀ ਹੈ ਉਹਨਾਂ ਨੂੰ ਮਿਲੀ ਹੈ। ਔਰ ਇਸ ਵਾਰੀ ਬੀਜੇਪੀ ਨੂੰ ਸ਼ਾਇਦ ਉਮੀਦ ਹੈ ਕਿ ਉਹ ਆਮ ਆਦਮੀ ਪਾਰਟੀ ਨੂੰ ਹਰਾ ਤਾਂ ਨਹੀਂ ਸਕਦੇ। ਇਹ ਮੈਂ ਦਾਅਵੇ ਨਾਲ ਗੱਲ ਕਰ ਰਿਹਾ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਬਣੇਗੀ, ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਚੌਥੀ ਵਾਰੀ ਦਿੱਲੀ ਦੀ ਦੇ ਮੁੱਖ ਮੰਤਰੀ ਬਣਨਗੇ। ਬੀਜੇਪੀ ਨੂੰ ਬੀਜੇਪੀ ਆਮ ਆਦਮੀ ਪਾਰਟੀ ਨੂੰ ਦਿੱਲੀ 'ਚ ਹਰਾ ਨਹੀਂ ਸਕਦੀ, ਪਰ ਉਹ ਕਿਤੇ ਨਾ ਕਿਤੇ ਇਹੋ ਜਿਹੀਆਂ ਕੋਝੀਆਂ ਚਾਲਾਂ ਚੱਲ ਕੇ ਇਹ ਕੋਸ਼ਿਸ਼ ਕਰ ਰਿਹਾ ਕਿ ਸ਼ਾਇਦ ਅਸੀਂ ਕਿਤੇ ਨਾ ਕਿਤੇ ਇਹਨਾਂ ਨੂੰ ਇੱਕ ਅੱਛੀ ਟੱਕਰ ਦੇ ਸਕੀਏ।
ਪੰਜਾਬ ਦੇ ਵਿੱਚ ਕੀ ਲੱਗਦਾ ਬੀਜੇਪੀ ਦਾ ਕੋਈ ਸਕੋਪ ਹੈਗਾ ਜੀ? ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਵੱਡੇ ਲੀਡਰ ਵੀ ਦਾਅਵਾ ਕਰਦੇ ਹਨ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੇਗੀ।
ਬੀਜੇਪੀ ਦਾ ਪੰਜਾਬ ਦੇ ਵਿੱਚ ਫਿਊਚਰ ਹੈਗਾ ਜਾਂ ਨਹੀਂ ਹੈਗਾ, ਇਹ ਬੀਜੇਪੀ ਨੂੰ ਵੀ ਪਤਾ ਹੈ। ਚਾਰ ਜਿਮਨੀਆਂ ਚੋਣਾਂ ਹੋਈਆਂ ਨੇ, ਸਿਰਫ ਇੱਕ ਸੀਟ ਦੇ ਉੱਤੇ ਆ ਕੇ ਜਿਹੜਾ ਹੈਗਾ ਇਹਨਾਂ ਨੂੰ ਕੋਈ ਮਾੜਾ ਮੋਟਾ ਰਿਸਪੌਂਸ ਮਿਲਿਆ। ਰਿਸਪੌਂਸ ਇਨ ਦਾ ਸੈਂਸ, ਹਾਰੇ ਇਹ ਉੱਥੇ ਵੀ ਤੀਜੇ ਨੰਬਰ ਤੇ ਹੀ ਆਏ ਨੇ, ਕਈ ਜਗ੍ਹਾ ਤੇ ਤਾਂ ਚੌਥੇ ਨੰਬਰ ਤੇ ਵੀ ਆਏ ਨੇ। ਤੇ ਇਹਨਾਂ ਨੂੰ ਗਰਾਊਂਡ ਰਿਐਲਿਟੀ ਪਤਾ ਚੱਲ ਗਈ ਹੈ, ਕਿਉਂਕਿ ਇਹ ਜਿਹੜੀਆਂ ਚਾਰ ਜਿਮਨੀਆਂ ਚੋਣਾਂ ਸੀਗੇ, ਇਹ ਸੈਮੀ ਫਾਈਨਲ ਸੀਗਾ, ਫਾਈਨਲ ਦੋ ਹਜ਼ਾਰ ਸਤਾਈ ਚ ਖੇਡਾਂਗੇ। ਕਾਂਗਰਸ ਨੂੰ ਵੀ ਆਪਦੀ ਗਰਾਊਂਡ ਰਿਐਲਿਟੀ ਪਤਾ ਚੱਲ ਚੁੱਕੀ ਹੈ। ਚਾਰਾਂ ਦੇ ਵਿੱਚ ਤਿੰਨ ਸੀਟਾਂ ਜਿਹੜੀਆਂ ਹੈਗੀਆਂ ਆਮ ਆਦਮੀ ਪਾਰਟੀ ਨੇ ਜਿੱਤੀ ਹੈ ਔਰ ਜਿਹੜੀਆਂ ਤਿੰਨ ਸੀਟਾਂ ਜਿੱਤੀਆਂ ਨੇ ਉਹ ਕਾਂਗਰਸ ਦਾ ਗੜ੍ਹ ਸੀ।
ਤੇ ਲੱਗਦਾ ਜੀ ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਆ ਸਕੇਗੀ ਦੁਬਾਰਾ?
ਡੈਫੀਨੇਟ ਆਏਗੀ ਜੀ, ਦੁਬਾਰਾ ਸਰਕਾਰ ਬਣੇਗੀ, ਫੁੱਲ ਮੈਜੋਰਿਟੀ 'ਚ ਬਣੇਗੀ ਔਰ ਆਮ ਆਦਮੀ ਪਾਰਟੀ ਦੇ ਨਾਲ ਪੰਜਾਬ ਦੀ ਜਨਤਾ ਹਿੱਕ ਤਾਨ ਕੇ ਖੜੇਗੀ, ਕਿਉਂਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਜਿਹੜਾ ਸੈਮੀਫਾਈਨਲ ਸੀ, ਉਹ ਸੈਮੀਫਾਈਨਲ ਦੇ ਵਿੱਚ ਆਮ ਆਦਮੀ ਪਾਰਟੀ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਕੀਤੇ ਗਏ ਲੋਕ ਪੱਖੀ ਫੈਸਲਿਆਂ ਦੇ ਉੱਤੇ ਲੋਕਾਂ ਨੇ ਉਹ ਚਾਰ ਜਿਮਨੀਆਂ ਚੋਣਾਂ ਨੇ ਮੋਹਰ ਲਾਈ ਹੈ।
ਤੁਹਾਡੇ ਹਲਕੇ ਦੇ ਵਿੱਚ ਮਿਊਨਸੀਪਲ ਦੀਆਂ ਚੋਣਾਂ ਵੀ ਜਿਹੜੀਆਂ ਨੇ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਆ ਗਈਆਂ ਨੇ, ਤਾਂ ਉਹਨੂੰ ਲੈ
ਮੇਰੇ ਸਿਰਫ ਇੱਕ ਬਾਈ ਇਲੈਕਸ਼ਨ ਹੈ, ਉਹ ਮਮਦੋਟ ਹੈਗਾ, ਉਹ ਇੱਕ ਐਮ ਸੀ ਸਾਹਿਬਾਨ ਉਹ ਜਿਹੜੇ ਸੀਗੇ ਸਸਪੈਂਡ ਹੋਏ ਸੀਗੇ ਤੇ ਉਹ ਇੱਕ ਵਾਰਡ ਦੇ ਵਿੱਚ, ਬਾਕੀ ਕਿਤੇ ਨਹੀਂ ਹੈਗੀ।
ਠੀਕ।